ਜਿਸ ਨੂੰ ਗੁਰ ਅਵਤਾਰ ਪੈਗੰਬਰ ਗਏ ਗਾ। ਮੈਂ ਕਿਸ ਨੂੰ ਵੇਖਦੀ ਹਾਂ? ਜਿਹਦੇ ਬਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਹੁਣ ਤੱਕ ਗਾਥਾ ਗਾਈਆਂ। ਜੁਗ ਚੌਕੜੀ ਰਾਗਾਂ ਨਾਦਾਂ ਵਿੱਚ ਢੋਲੇ ਗਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ ਸ਼ਹਿਨਸ਼ਾਹ, ਪਾਤਸ਼ਾਹ ਇੱਕੋ ਬੇਪਰਵਾਹੀਆ। ਜਲਵਾਗਰ ਬਣ ਖੁਦਾ, ਨੂਰ ਨੂਰਾਨਾ ਕਰੇ ਰੁਸ਼ਨਾਈਆ। ਅੱਜ ਮੇਰੀ ਕੁੱਲੀ ਨੂੰ ਤੂੰ ਭਾਗ ਲਾ ਦਿੱਤੇ ਐ ਜਲਵਾਗਰ। ਤੂੰ ਇੱਥੇ ਆਪਣੇ ਆਪ ਦਾ ਆ ਕੇ ਜਲਵਾ ਖੋਲ ਦਿੱਤਾ, ਤੂੰ ਨੂਰ ਖੋਲ ਦਿੱਤਾ, ਤੂੰ ਇੱਥੇ ਰੁਸ਼ਨਾਈ ਆ ਕੇ ਕਰ ਦਿੱਤੀ। ਵੇਖਣ ਹਾਰਾ ਥਾਂ ਥਾਂ। ਦਾਸ ਅਰਜ਼ ਕਰਿਆ ਕਰਦਾ, ਉਹਦਾ ਐਸਾ ਸੀਸੀਟੀਵੀ ਕੈਮਰਾ ਜਿਹੜਾ ਪੂਰੇ ਬ੍ਰਹਿਮੰਡ ਨੂੰ ਦੇਖ ਰਿਹਾ, ਉਹਦੇ ਕੋਲੋਂ ਕੋਈ ਵੀ ਲੁਕ ਨਹੀਂ ਸਕਦਾ।
ਨਹੀਂ ਸਕਦਾ।
ਤੂੰ ਵੇਖਣ ਹਾਰਾ ਥਾਂ ਥਾਂ, ਨਵ ਨੌ ਚਾਰ ਖੋਜ ਖੁਜਾਈਆ। ਮੈਂ ਪਿਛਲੇ ਮੈਂ ਇਹ ਦੱਸਦੀ ਹਾਂ, ਮੈਂ ਇਹ ਬਿਆਨ ਕਰਦੀ ਹਾਂ, ਮੈਨੂੰ ਇਹ ਸਾਰਾ ਕੁਝ ਤੇਰੇ ਦਰਸ਼ਨ ਕਰਕੇ ਪਤਾ ਲੱਗ ਗਿਆ। ਤੂੰ ਤੇ ਬ੍ਰਹਿਮੰਡਾਂ ਖੰਡਾਂ ਨੂੰ ਖੋਜਣ ਵਾਲਾ, ਤੂੰ ਪਿਛਲੇ ਨੌ ਨਵ ਨੌ ਚਾਰ ਤੋਂ ਸਾਰੇ ਯੁੱਗਾਂ ਦੀਆਂ ਸਾਰੀਆਂ ਗੱਲਾਂ ਨੂੰ ਜਾਣਨ ਵਾਲਾ, ਤੂੰ ਅੱਜ ਮੇਰੇ ਕੋਲ ਆ ਗਿਆ। ਗਰੀਬ ਨਿਮਾਣਿਆ ਪਕੜਨ ਆਇਆ ਬਾਂਹ।
ਵਾਹ ਵਾਹ।
ਤੂੰ ਗਰੀਬ ਨਿਮਾਣਿਆਂ ਦੀ ਐ ਲਾਲਨ, ਤੂੰ ਹੁਣ ਬਾਂਹ ਫੜਨ ਵਾਸਤੇ ਇੱਥੇ ਮਾਤ ਲੋਕ ਦੇ ਉੱਤੇ ਆ ਗਿਆ। ਲੱਖ ਚੁਰਾਸੀ ਵਿੱਚੋਂ ਦੇਵੇ ਮਾਣ ਵਡਿਆਈਆ। ਕਿੰਨਾ ਸੰਸਾਰ ਵਸਦਾ ਹੈ, ਕਿੰਨੇ ਜੀਵ ਜੰਤ ਵਸਦੇ ਨੇ, ਲੱਖ ਚੁਰਾਸੀ ਜੂਨੀ ਵਸਦੀ ਆ, ਤੂੰ ਉਹਨਾਂ ਦੇ ਵਿੱਚੋਂ ਕੁਝ ਚੰਦ ਪਰ ਮੁੱਠੀ ਗੁਰਸਿੱਖਾਂ ਦੀ ਬਾਂਹ ਆ ਕੇ ਫੜ ਲਈ। ਲੱਖ ਚੁਰਾਸੀ ਵਿੱਚੋਂ ਦੇਵੇਂ ਮਾਣ ਵਡਿਆਈਆ, ਭਗਤ ਸੁਹੇਲੇ ਆਪਣੀ ਗੋਦ ਉਠਾ।
ਹੂੰ।
ਤੂੰ ਆਪਣੀ ਗੋਦੀ ਚੱਕ ਲਿਆ ਆਪਣੇ ਭਗਤ ਸੁਹੇਲਿਆਂ ਨੂੰ। ਮਿਹਰਬਾਨ ਮਹਿਬੂਬ ਸਿਰ ਆਪਣਾ ਹੱਥ ਟਿਕਾਈਆ। ਮਹਿਬੂਬ ਕਿਹਨੂੰ ਕਹਿੰਦੇ ਨੇ? ਉਰਦੂ ਦਾ ਲਫ਼ਜ਼ ਹੈ ਪਿਆਰ ਕਰਨ ਵਾਲੇ ਨੂੰ।
ਹੂੰ।
ਐ ਪਿਆਰ ਕਰਨ ਵਾਲੇ, ਐਨੀ ਤੂੰ ਮਿਹਰ ਕੀਤੀ, ਤੂੰ ਆਪਣੇ ਭਗਤਾਂ ਨੂੰ ਆਪਣੀ ਗੋਦੀ ਚੱਕ ਲਿਆ ਤੇ ਉਹਨਾਂ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖ ਲਿਆ।
ਹੱਥ ਰੱਖਤਾ।
ਸੋ ਦਾਤਾ ਦਾਨੀ ਦਇਆ ਕਮਾ, ਦੇਵਨਹਾਰ ਸੱਚੀ ਸਰਨਾਈਆ। ਮੇਰੀ ਨਿਮਾਣੀ ਦੇ ਭਾਗ ਦੇ ਜਗਾ।
ਵਾਹ ਵਾਹ।
ਕਿਉਂ ਅੱਜ ਉਸ ਗ੍ਰਹਿ ਦੇ ਵਿੱਚ ਆਇਆ ਹੋਇਆ, ਲਾਲ ਸਿੰਘ ਦੀ ਕੁੱਲੀ ਦੇ ਵਿੱਚ ਆਇਆ ਹੋਇਆ।
ਸਦੀ ਚੌਦਵੀਂ ਅੱਖ ਖੁਲਾਈਆ। ਆਇਆ ਕਦੋਂ? ਸਦੀ ਚੌਦਵੀਂ ਦੇ ਅੰਤ ਦੇ ਵਿੱਚ, ਕਿਉਂਕਿ ਵਾਅਦਾ ਸੀ ਜਦੋਂ ਚੌਦਾਂ ਸਦੀਆਂ ਬੀਤ ਜਾਣਗੀਆਂ ਉਦੋਂ ਉਹ ਪਰਵਰਦਿਗਾਰ ਜਲਵਾਗਰ ਇਸ ਧਰਤੀ ਦੇ ਉੱਤੇ ਆਪਣਾ ਨੂਰ ਪ੍ਰਗਟ ਕਰੇਗਾ ਔਰ ਤੂੰ ਆਪਣੇ ਨੂਰ ਦੀ ਇੱਥੇ ਰੁਸ਼ਨਾਈ ਕਰ ਦਿੱਤੀ ਆ ਔਰ ਮੇਰੀ ਕੁੱਲੀ ਨੂੰ ਵੀ ਤੂੰ ਭਾਗ ਲਾ ਦਿੱਤੇ ਨੇ।
ਵਾਹ ਜੀ ਵਾਹ।
ਪਰਦਾ ਓਹਲਾ ਦੇ ਉਠਾ। ਹੁਣ ਤੂੰ ਆ ਗਿਆ, ਹੁਣ ਕਿਸੇ ਵੀ ਗੱਲ ਦਾ ਪਰਦਾ ਨਹੀਂ ਰਹਿਣ ਦੇਣਾ। ਦੂਈ ਦਵੈਤੀ ਡੇਰਾ ਢਾਈਆ, ਵਕਤ ਸੋਝਣਾ ਦੇ ਸੁਹਾ। ਤੂੰ ਆ ਗਿਆ, ਇਸ ਵਕਤ ਨੂੰ ਤੂੰ ਸੋਹਣਾ ਕਰ ਦਿੱਤਾ ਹੈ। ਸੋਭਾਵੰਤ, ਇਸ ਵਕਤ ਨੂੰ ਸੁਹਾਉਣ ਵਾਲਾ ਕੌਣ ਹੈ? ਪਰਮਾਤਮਾ ਤੂੰ, ਤੂੰ ਹੀ ਸੋਭਾਵੰਤ ਹੈ। ਤੂੰ ਆਇਆ ਤੇ ਅੱਜ ਇੱਥੇ ਇਸ ਧਰਤੀ ਨੂੰ ਸੁਹੱਪਣ ਦੇ ਦਿੱਤਾ, ਸੋਹਣਾ ਬਣਾ ਦਿੱਤਾ ਹੈ। ਸੋਭਾਵੰਤ ਆਪਣੇ ਹੱਥ ਰੱਖੇ ਵਡਿਆਈਆ, ਮੈਂ ਕੁੱਲੀ ਕੱਖਾਂ ਮੇਰੀ ਕੀਮਤ ਸਾਰੇ ਸਕੇ ਕੋਈ ਨਾ ਪਾ।
ਹੂੰ।
ਮੇਰੀ ਕੀਮਤ ਅੱਜ ਤੱਕ ਕਿਸੇ ਨੇ ਵੀ ਨਹੀਂ ਪਾਈ।
ਨਹੀਂ ਪਾਈ।
ਤੂੰ ਆਇਆ, ਹੁਣ ਮੇਰੀ ਕੀਮਤ ਪਈ ਹੈ। ਮੈਂ ਕੁੱਲੀ ਕੱਖਾਂ ਮੇਰੀ ਕੀਮਤ ਸਕੇ ਕੋਈ ਨਾ ਪਾ, ਸ਼ਾਹ ਸੁਲਤਾਨ ਸਮਝ ਕਿਸੇ ਨਾ ਆਈਆ।
ਹੂੰ।
ਐ ਮੇਰੇ ਦਾਤਾ, ਤੇਰੇ ਬਗੈਰ ਮੇਰੇ ਕੱਖਾਂ ਨੂੰ ਕੌਣ ਪਹਿਚਾਨੇ? ਮੈਂ ਤੇਰਾ ਰਾਹ ਤੱਕਦੀ ਸੀ ਨਵ ਨੌ ਚਾਰ ਤੋਂ ਲੈ ਕੇ, ਤੂੰ ਹੁਣ ਆ ਗਿਆ, ਤੂੰ ਮੈਨੂੰ ਭਾਗ ਲਾ ਦਿੱਤਾ। ਇਸ ਗੱਲ ਨੂੰ ਇਸ ਧਰਤੀ ਦਾ ਕੋਈ ਸ਼ਾਹ ਪਾਤਸ਼ਾਹ ਸਮਝ ਨਹੀਂ ਸਕਦਾ। ਜਿਹੜੀ ਤੂੰ ਅੱਜ ਰਹਿਮਤ ਕੀਤੀ ਆ, ਇਹਨੂੰ ਕੋਈ ਸਮਝ ਨਹੀਂ ਸਕਦਾ। ਖੁਸ਼ੀਆਂ ਨਾਲ ਢੋਲਾ ਗਾਵਾਂ। ਆਪ ਜੀ ਤੇ ਵੀ ਮਿਹਰ ਕੀਤੀ ਹੈ, ਤੁਸੀਂ ਵੀ ਉਹਦੇ ਢੋਲੇ ਗਾ ਰਹੇ ਹੋ। ਕੁੱਲੀ ਕਹਿੰਦੀ ਮੈਂ ਖੁਸ਼ੀਆਂ ਨਾਲ ਢੋਲਾ ਗਾਵਾਂ, ਲਾਲ ਸਿੰਘ ਦਾ ਗ੍ਰਹਿ ਕਹਿੰਦਾ ਮੈਂ ਖੁਸ਼ੀਆਂ ਨਾਲ ਢੋਲਾ ਗਾਵਾਂ। ਖੁਸ਼ੀਆਂ ਨਾਲ ਢੋਲਾ ਗਾਵਾਂ, ਬਿਨ ਰਸਨਾ ਜੇਵਾ ਬੱਤੀ ਦੰਦ ਕਰਾਂ ਵਾਹ ਵਾਹ। ਗੁਰਮੁਖ ਪਿਆਰਿਓ, ਜੇ ਉਹ ਕੁੱਲੀ ਬਿਨਾਂ ਜ਼ਬਾਨ ਤੋਂ ਉਹਦਾ ਢੋਲਾ ਗਾ ਸਕਦੀ ਹੈ ਤੇ ਸਾਨੂੰ ਕੀ ਹੋਇਆ? ਸਾਨੂੰ ਰਸਨਾ ਦਿੱਤੀ ਉਹਦੇ ਢੋਲੇ ਗਾਉਣ ਨੂੰ। ਆਓ ਦਿਨ ਰਾਤ ਉਹਦੇ ਢੋਲੇ ਗਾਈਏ। ਖੁਸ਼ੀਆਂ ਨਾਲ ਢੋਲਾ ਗਾਵਾਂ, ਬਿਨ ਰਸਨਾ ਜੇਵਾ ਬੱਤੀ ਦੰਦ ਕਰਾਂ ਵਾਹ ਵਾਹ, ਵਾਹ ਵਾਹ ਤੇਰੀ ਬੇਪਰਵਾਹੀਆ। ਜੋਤੀ ਜੋ ਸਰੂਪ ਆਪ ਆਪਣੀ ਕਿਰਪਾ ਕਰ, ਦਰ ਦਵਾਰ ਰਿਆ ਸੁਹਾਈਆ।
ਐ ਜੋਤੀਆਂ ਦੇ ਮਾਲਕ ਜੋਤ ਸਰੂਪ ਅਕਾਲ ਪੁਰਖ, ਤੂੰ ਆਪਣੀ ਕਿਰਪਾ ਕਰਕੇ ਮੇਰੇ ਇਸ ਦਰ ਦਵਾਰ ਨੂੰ ਸੋਹਣਾ ਬਣਾ ਦਿੱਤਾ, ਕਿਉਂਕਿ ਤੂੰ ਆ ਗਿਆ। ਕੁੱਲੀ ਕਹੇ ਮੈਂ ਵੇਖਿਆ ਮਾਰ ਝਾਤ,
ਹੂੰ।
ਦੋ ਜਹਾਨਾਂ ਤੋਂ ਪਰੇ ਧਿਆਨ ਲਗਾਈਆ, ਜਿਸ ਦਾ ਲੇਖਾ ਲਿਖੇ ਨਾ ਕੋਈ ਕਲਮ ਦਵਾਤ।
ਵਾਹ ਵਾਹ।
ਸ਼ਾਸਤਰ ਸਿਮਰਤ ਵੇਦ ਪੁਰਾਨ ਝੀਲ ਕੁਰਾਨ, ਖਾਣੀ ਬਾਣੀ ਬੇਅੰਤ ਕਹਿ ਕੇ ਸ਼ੁਕਰ ਮਨਾਈਆ। ਤੂੰ ਤੇ ਉਹ ਹੈ ਜਿਸ ਦੇ ਲੇਖੇ ਨੂੰ ਅੱਜ ਤੱਕ ਕਿਸੇ ਕਲਮ ਦਵਾਤ ਨੇ ਲਿਖਿਆ ਨਹੀਂ, ਜਿਸ ਦੇ ਅਕਸ ਨੂੰ ਅੱਜ ਤੱਕ ਕਿਸੇ ਨੇ ਉਕਰਿਆ ਨਹੀਂ।
ਹੂੰ।
ਜੇ ਉਕਰਿਆ ਹੁੰਦਾ ਤੇ ਜ਼ਰੂਰ ਉਹਦਾ ਕੋਈ ਚੈਨ ਚੱਕਰ ਦੱਸ ਦਿੰਦਾ। ਇਹ ਨਾ ਕਹਿੰਦੇ ਕਿ ਉਹ ਨੂਰੀ ਨੂਰ ਹੈ, ਉਹ ਬਿਨਾਂ ਆਕਾਰ ਤੋਂ ਹੈ, ਉਹ ਬਿਨਾਂ ਰੰਗ ਰੂਪ ਤੋਂ ਹੈ। ਇਹ ਚੀਜ਼ ਕੋਈ ਵੀ ਨਾ ਕਹਿੰਦਾ, ਉਕਰਿਆ ਨਹੀਂ ਗਿਆ। ਬੇਅੰਤ ਕਹਿ ਕੇ ਸ਼ੁਕਰ ਮਨਾਈਆ, ਸੋ ਪੁਰਖ ਅਕਾਲਾ ਦੀਨ ਦਿਆਲਾ ਵਾਲੀ ਦੋ ਜਹਾਨਾ, ਨਿਰਗੁਣ ਸਰਗੁਣ ਤਕਿਆ ਸਾਖਿਆਤ।
ਵਾਹ ਵਾਹ।
ਜਿਸ ਦਾ ਲੇਖ ਵੈਦ ਵੇਦ ਸ਼ਾਸਤਰ ਕੋਈ ਦੱਸ ਨਹੀਂ ਸਕਦੇ, ਕੁੱਲੀ ਕਹਿੰਦੀ ਮੈਂ ਉਹਨੂੰ ਅੱਜ ਨਿਰਗੁਣ ਸਰਗੁਣ ਨੂੰ ਸਾਖਿਆਤ ਦੇਖ ਲਿਆ, ਸਾਹਮਣੇ ਦੇਖ ਲਿਆ। ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਸ਼ਬਦ ਅਨਾਦੀ ਆਪਣਾ ਵੇਸ ਵਟਾਈਆ। ਇਹ ਉਸ ਸਤ ਸਤਵਾਦੀ ਦਾ ਬ੍ਰਹਮ ਬ੍ਰਹਮ ਬ੍ਰਹਮਾਦੀ ਦਾ ਵੇਸ ਵਟਿਆਏ ਹੋਏ ਦੀ ਗੁੰਝਲ ਨੂੰ ਇਹ ਸੰਸਾਰ ਅਜੇ ਤੱਕ ਸਮਝ ਨਹੀਂ ਸਕਿਆ ਤੇ ਨਾ ਇਹ ਗਾਂਹ ਕਿਸੇ ਨੂੰ ਸਮਝ ਆਉਣੀ ਆ। ਸਮਝ ਕਿਹਨੂੰ ਆਉਣੀ ਆ? ਜਿਸ ਦੇ ਉੱਤੇ ਆਪਣੀ ਮਿਹਰ ਦੀ ਨਜ਼ਰ ਪਾਈ।
ਨਜ਼ਰ ਪਾਵੇ।
ਗੁਰਮੁਖ ਸੱਜਣ ਮੀਤ ਮੁਰਾਰੇ ਸੁਣੇ ਫਰਿਆਦ, ਪੂਰਬ ਜਨਮ ਲੈਣਾ ਦੇਣਾ ਖੋਜੇ ਥਾਉ ਥਾਈਆਂ, ਜਿਸ ਨੂੰ ਗੁਰ ਅਵਤਾਰ ਪੈਗੰਬਰ ਕਰਦੇ ਗਏ ਯਾਦ।
ਵਾਹ ਵਾਹ।
ਤੂੰ ਤੇ ਪ੍ਰਭੂ ਉਹ ਹੈ। ਦਿਵਸ ਰੈਣ ਅੱਠੇ ਪਹਿਰ ਘੜੀ ਪਲ ਧਿਆਨ ਲਗਾਈਆ। ਆਗੇ ਸਰਵਣ ਕਰਿਓ। ਸੋ ਲਾਲ ਦੀ ਕੁੱਲੀ ਅਕੱਲਾ ਕਰਨ ਆਇਆ ਆਬਾਦ।
ਵਾਹ ਵਾਹ।
ਇਹ ਕੱਖਾਂ ਦੀਆਂ ਕੁੱਲੀਆਂ ਨੂੰ ਵੀ ਆਬਾਦ ਕਰਨ ਆਇਆ ਤੇ ਇਹ ਪੰਜ ਤੱਤ ਦੀ ਕੁੱਲੀ ਨੂੰ ਵੀ ਆਬਾਦ ਕਰਨ ਵਾਸਤੇ ਆਇਆ। ਸੋ ਲਾਲ ਦੀ ਕੁੱਲੀ ਅਕੱਲਾ ਕਰਨ ਆਇਆ ਆਬਾਦ, ਦੂਜਾ ਸੰਗ ਨਾ ਕੋਈ ਬਣਾਈਆ।
ਮਤ ਆਖਿਓ ਕਿ ਉਹਦੇ ਵਿੱਚ ਕੋਈ ਹੋਰ ਬੋਲਦਾ। ਉਹ ਕੌਣ ਆ? ਉਹ ਇੱਕ ਦਾ ਇੱਕ ਹੈ।
ਇੱਕ।
ਉਹੀ ਉਸ ਕੁੱਲੀ ਨੂੰ, ਲਾਲ ਸਿੰਘ ਦੀ ਕੁੱਲੀ ਨੂੰ ਅੱਜ ਆਬਾਦ ਕਰਨ ਵਾਸਤੇ ਆਇਆ ਹੋਇਆ। ਪੂਰੀ ਕਰੇ ਪੂਰਬ ਖਾਹਿਸ਼, ਆਸਾ ਮਨਸਾ ਆਪਣੇ ਵਿੱਚ ਸਮਾਈਆ। ਹਰ ਸੰਗਤ ਸੰਗ ਪਾਵੇ ਅਗੰਮੀ ਰਾਸ।
ਵਾਹ ਵਾਹ।
ਉਸ ਦਿਨ ਇਕੱਲਾ ਉਹ ਪਰਵਰਦਗਾਰ ਉੱਥੇ ਹਾਜ਼ਰ ਨਹੀਂ ਸੀ। ਹੋ ਸਕਦਾ ਸਾਡਾ ਪਰਿਵਾਰ ਵੀ ਉਸ ਦਿਨ ਹਾਜ਼ਰ ਹੋਵੇ, ਦਾਸ ਨੂੰ ਇਹ ਚੰਗੀ ਤਰ੍ਹਾਂ ਯਾਦ ਨਹੀਂ, ਕਿਉਂਕਿ ਲਾਲ ਸਿੰਘ ਹੇਰਾ ਵਾਲਿਆਂ ਦੇ ਘਰ ਹੀ ਸਾਨੂੰ ਬਾਹਮਣੀਆਂ ਸੱਦਾ ਦਿੱਤਾ ਜਾਂਦਾ ਸੀ ਕਿ ਜਗੀਰ ਕੌਰ ਦੇ ਪਰਿਵਾਰ ਨੂੰ ਵੀ ਆਖੋ ਅੱਜ ਲਾਲ ਸਿੰਘ ਦੇ ਘਰ ਅਸੀਂ ਆ ਰਹੇ ਹਾਂ, ਉੱਥੇ ਉਹ ਵੀ ਪਰਿਵਾਰ ਹਾਜ਼ਰੀਆਂ ਭਰੇ।
ਹੂੰ। ਹਾਜ਼ਰੀਆਂ ਭਰੇ।
ਹਰ ਸੰਗਤ ਸੰਗ ਪਾਵੇ ਅਗੰਮੀ ਰਾਸ, ਉਹਦੇ ਨਾਲ ਉਹਦੀ ਹਰ ਸੰਗਤ ਵੀ ਹੈ। ਸੁਰਤੀ ਸ਼ਬਦੀ ਗੋਪੀ ਕਾਨ ਨਚਾਈਆ। ਚਾਰ ਯੁੱਗ, ਚਾਰ ਯੁੱਗ ਦੇ ਜਿੰਨੇ ਜੀਵ ਜੰਤ ਹੋਏ, ਚਾਰ ਯੁੱਗ ਇਸੇ ਸਰਦਲ ਉੱਤੇ ਟੇਕਦੇ ਰਹਿਣ ਮਾਥ।
ਹੂੰ। ਵਾਹ ਵਾਹ। ਬੱਲੇ ਬੱਲੇ।
ਇਹ ਇੰਨੀ ਪਵਿੱਤਰ ਜਗ੍ਹਾ ਬਣ ਜਾਣੀ ਆ।
ਹਾਏ ਹਾਏ ਹਾਏ, ਚਾਰ ਯੁੱਗ
ਆਉਣ ਵਾਲੇ ਚਾਰ ਯੁੱਗ ਜਿੰਨੇ ਜੀਵ ਜੰਤ, ਜਿੰਨੇ ਇਸ ਧਰਤੀ ਦੇ ਉੱਤੇ ਜੀਵ ਨੇ, ਇਸ ਦਰਗਾਹ, ਇਸ ਸਰਦਲ ਦੇ ਉੱਤੇ ਨਤਮਸਤਕ ਹੋਣਗੇ।
ਹੋਣਗੇ।
ਇਹ ਕਿਹਦਾ ਵਾਅਦਾ? ਇਹ ਉਸ ਅਕਾਲ ਪੁਰਖ ਦਾ ਜਿਹਨੇ ਉਸ ਕੁੱਲੀ ਨੂੰ ਉਸ ਦਿਨ ਚਿਣਾਈ ਕਰਵਾਈ।
ਭਾਗ। ਵਾਹ ਜੀ ਵਾਹ।
ਚਾਰ ਯੁੱਗ ਇਸੇ ਸਰਦਲ ਉੱਤੇ ਟੇਕਦੇ ਰਹਿਣ ਮਾਥ, ਮਸਤਕ ਟਿੱਕੇ ਧੂੜੀ ਨਾਲ ਰਮਾਈਆ। ਲਾਲ ਦੀ ਲਾਲ ਹੋ ਕੇ ਚਮਕੇ ਗਾਥ।
ਹੂੰ। ਵਾਹ।
ਇਹ ਪੜ੍ਹ ਰਹੇ ਆ ਨਾ ਅੱਜ ਉਹਦੀ ਗਾਥਾ ਲਾਲ ਸਿੰਘ ਦੀ। ਲਾਲ ਸਿੰਘ ਦੀ ਲਾਲ ਹੋ ਕੇ ਚਮਕੇ ਗਾਥ। ਇਹ ਕਿਉਂ ਚਮਕਣੀ ਆ? ਗਹਿਰ ਗੰਭੀਰ ਦੇ ਵਡਿਆਈ ਆ।
ਵਾਹ।
ਇਹ ਕਿਸੇ ਸਾਧੂ ਸੰਤ ਨੇ ਕਿਹਾ ਵੀ ਇਹ ਚਮਕਣੀ ਆ।
ਹੂੰ।
ਇਹ ਗਹਿਰ ਗੰਭੀਰ, ਗਹਿਰ ਗੰਭੀਰ ਕਿਹੜਾ ਕਿਹੜਾ ਹੁੰਦਾ? ਜਿਹਦੀ ਗਹਿਰਾਈ ਵੀ ਨਾ ਨਾ ਨਾਪੀ ਜਾਵੇ ਔਰ ਉਹਦੀ ਅਗੰਮਤਾ ਵੀ ਨਾ ਪਛਾਣੀ ਜਾਵੇ, ਜਿਹਦੇ ਬਾਰੇ ਸਮਝ ਹੀ ਕੋਈ ਨਾ ਸਕੇ।
ਹੂੰ।
ਇਹ ਉਹ ਵਡਿਆਈ ਦੇ ਰਿਹਾ ਕਿ ਇਸ ਸਰਦਲ ਦੇ ਉੱਤੇ ਚਾਰ ਯੁੱਗ ਦੇ ਅਗਲੇ ਜੀਵਾਂ ਨੇ ਨਤਮਸਤਕ ਹੋਣਾ ਹੈ।
ਹੋਣਾ।
ਜੋਤੀ ਜੋਤ ਸਰੂਪ ਹਰ ਆਪੇ ਆਪਣੀ ਆਪੇ ਆਪਣੀ ਜੋਤ ਧਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜੋਤੀ ਜੋਤ ਸਰੂਪ ਹਰ ਸਰਬ ਆਤਮਾ ਦਾ ਪਰਮਾਤਮਾ ਜੋਤ ਸਰੂਪ ਅਕਾਲ ਪੁਰਖ ਆਪਣੀ ਜੋਤ ਨੂੰ ਆਪੇ ਧਰ ਕੇ ਜਦੋਂ ਉਹਦਾ ਜੀ ਕੀਤਾ ਨੌ ਸੌ ਚੁਰਾਨਵੇਂ ਜੁਗ ਚੌਪੜੀ ਤੋਂ ਬਾਅਦ ਨੇਕਲੰਕ ਨਰੈਣ ਨਰ, ਜਿਹੜਾ ਜੋਤ ਸਰੂਪ ਹੈ ਉਹੀ ਨੇਕਲੰਕ ਹੈ, ਉਹ ਤਨ ਵਜੂਦ ਦੇ ਨਹੀਂ।
ਨਹੀਂ।
ਨਰੈਣ ਨਰ ਉਹ ਇੱਕੋ ਇੱਕ ਨਰ ਹੈ ਜਿਹੜਾ ਸਾਰੀ ਧਰਤੀ ਦਾ ਇੱਕੋ ਇੱਕ ਪੁਰਖ ਆ, ਇੱਕੋ ਇੱਕ ਨਰ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹੀ ਜੋਤ ਸਰੂਪ ਅਕਾਲ ਪੁਰਖ ਨੇਕਲੰਕ ਮਹਾਰਾਜ, ਉਹੀ ਜੋਤ ਸਰੂਪ ਨੇਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਰੀ ਸ੍ਰਿਸ਼ਟੀ ਨੂੰ, ਸਾਰੀ ਖਲਕਤ ਨੂੰ, ਸਾਰੇ ਜੀਵਾਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਭਗਵਾਨ ਸਰਬ ਕਲਾ ਸਮਰੱਥ। ਅੱਗੇ ਕੀ ਸੀ, ਕੁਛ ਕਲਾ ਲੈ ਕੇ ਇਸ ਧਰਤੀ ਦੇ ਉੱਤੇ ਆਉਂਦੇ ਸੀ ਗੁਰੂ ਪੀਰ ਪੈਗੰਬਰ ਅਵਤਾਰ। ਹੁਣ ਸਰਬ ਕਲਾ ਸਮਰੱਥ, ਸਾਰੀਆਂ ਕਲਾਂ ਦਾ ਮਾਲਕ ਇਸ ਧਰਤੀ ਦੇ ਉੱਤੇ ਆਇਆ ਉਸ ਦਿਨ ਲਾਲ ਸਿੰਘ ਦੇ ਗ੍ਰਹਿ ਵਿਖੇ। ਸਰਬ ਕਲਾ ਸਮਰੱਥ ਮਹਿਮਾ ਅਕਥ ਬੋਧ ਅਗਾਧ ਦੇ ਜਣਾਈਆ। ਮਹਿਮਾ ਅਕਥ ਜਿਹੜੀ ਕਥੀ ਨਾ ਜਾ ਸਕੇ, ਜਿਹੜੀ ਦੱਸੀ ਨਾ ਜਾ ਸਕੇ, ਜਿਹੜੀ ਬੋਲੀ ਨਾ ਜਾ ਸਕੇ, ਉਹ ਕਥਾ ਕਿਹੜੀ? ਬੋਧ ਅਗਾਧ, ਜਿਹੜੀ ਬੁੱਧੀ ਤੋਂ ਪਰੇ ਹੈ। ਉਹ ਕੀ ਹੈ? ਉਹ ਪਰਮਾਤਮਾ ਦੀ ਗਾਥਾ। ਉਹ ਆਪਣੀ ਗਾਥਾ ਨੂੰ ਆਪ ਦੱਸਣ ਵਾਸਤੇ ਇਸ ਮਾਤ ਲੋਕ ਦੇ ਉੱਤੇ ਅੱਜ ਲਾਲ ਸਿੰਘ ਦੇ ਗ੍ਰਹਿ ਵਿਖੇ ਪਹੁੰਚਿਆ ਹੋਇਆ ਭਗਵਾਨ। ਸੋ ਇੰਨੀ ਹੀ ਹਰਬਾਣੀ ਦੇ ਨਾਲ, ਹਾਂਜੀ, ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਬ ਹਰ ਸੰਗਤ ਪਾਸੋਂ ਔਰ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦਿਆਂ ਜ਼ਰੂਰ ਵੱਧ ਘੱਟ ਬੋਲਿਆ ਜਾਂਦਾ ਹੈ, ਲਗ ਮਾਤਰ ਕਿਤੇ ਵੱਧ ਘੱਟ ਲੱਗੀ ਲੱਗੀ ਹੋਵੇ ਤੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਿਰ ਤੇ ਹੱਥ ਰੱਖਣ। ਆਓ ਜੋ ਸਤਯੁਗ ਦੀ ਧਾਰਾ ਜਦੋਂ ਇਸ ਮਾਤ ਲੋਕ ਦੇ ਉੱਤੇ ਪੂਰੀ ਪ੍ਰਗਟ ਹੋ ਗਈ, ਸੱਚੇ ਪਾਤਸ਼ਾਹ ਜੀ ਦੇ ਇਹ ਹੁਕਮ ਨੇ, ਉਸ ਪਾਰ ਬ੍ਰਹਮ ਅਕਾਲ ਪੁਰਖ ਦੇ ਹੁਕਮ ਨੇ ਕਿ ਇਸ ਧਰਤੀ ਦੇ ਜੀਵ ਤੂੰ ਮੇਰਾ ਮੈਂ ਤੇਰਾ ਦੀ ਗਾਥਾ ਜਿੱਥੇ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਚੱਲਣੀ ਆ, ਉੱਥੇ ਤੂੰ ਮੇਰਾ ਮੈਂ ਤੇਰਾ ਦਾ ਜਾਪ ਵੀ ਭਗਤਾਂ ਨੇ ਕਰਨਾ। ਸੋ ਆਓ ਤੂੰ ਮੇਰਾ ਮੈਂ ਤੇਰਾ ਦਾ ਆਪਾਂ ਸਾਂਝ ਪਾਈਏ। ਇੱਕ ਦਾਸ ਬੜੇ ਡੇਢ ਦੋ ਸਾਲ ਤੋਂ ਮੈਂ ਇਹ ਵਿਚਾਰ ਕਰ ਰਿਹਾ ਕਿ ਅਸੀਂ ਤੂੰ ਮੇਰਾ ਮੈਂ ਤੇਰਾ ਕਹਿੰਦੇ ਆ, ਇੱਕ ਪਾਸਿਓਂ ਬੋਲਿਆ ਜਾਂਦਾ ਤੂੰ, ਦੂਜੇ ਪਾਸੇ ਬੋਲਿਆ ਜਾਂਦਾ ਮੇਰਾ। ਸੋ ਅੱਜ ਮੇਰਾ ਦਿਲ ਕਰਦਾ ਕਿ ਤੂੰ ਮੇਰਾ ਨੂੰ ਇਕੱਠਾ ਕੀਤਾ ਜਾਏ ਤੇ ਮੈਂ ਤੇਰਾ ਨੂੰ ਇਕੱਠਾ ਕੀਤਾ ਜਾਏ। ਆਓ ਆਓ ਅੱਜ ਇਸ ਤਰ੍ਹਾਂ ਬੋਲਦੇ ਹਾਂ। ਸਾਹਿਬ ਕੋਸ਼ਿਸ਼ ਕਰ। ਤੂੰ ਮੇਰਾ,
ਮੈਂ ਤੇਰਾ।
ਤੁਸੀਂ ਸਾਰਿਆਂ ਨੇ ਬੋਲਣਾ ਤੂੰ ਮੇਰਾ। ਤੂੰ ਮੇਰਾ, ਮੈਂ ਤੇਰਾ।
ਤੂੰ ਮੇਰਾ। ਮੈਂ ਤੇਰਾ।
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 ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਮਹਾਰਾਜ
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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।